ਹਾਂ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਤੇ ਸਾਰੇ ਵੀਰਾਂ ਦਾ ਸਵਾਗਤ ਆ ਤੇ ਆਪਾਂ ਖੜੇ ਆਂਗੇ ਬਾਈ ਕਾਕਣੇ ਕੋਲੇ, ਕਾਕਨਦੀਪ ਸਿੰਘ, ਤੇ ਬਾਈ ਨਾਲ ਗੱਲਬਾਤ ਕਰਦੇ ਹਾਂ ਕਿੰਨੇ ਟਰੈਕਟਰ ਨੇ। ਸਤਿ ਸ਼੍ਰੀ ਅਕਾਲ ਬਾਈ ਕਾਕਣ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ ਜੀ?
ਹਾਂ, ਠੀਕ ਹੈ ਬਾਈ।
ਤੇ ਮੇਨ ਲੋਕੇਸ਼ਨ ਬਾਈ ਜੀ ਕੀ ਹੈਗੀ ਆਪਣੀ?
Talwandi Sabo ਜੀ।
ਠੀਕ ਹੈ ਜੀ।
ਹਾਂਜੀ।
ਤੇ ਪਿੰਡ ਰੁਲਦੂ
ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਤੇ ਅੱਜ ਕਿੰਨੇ ਟਰੈਕਟਰ ਬਾਈ ਜੀ?
ਅੱਜ ਆਪਣੇ ਕੋਲ 6 ਟਰੈਕਟਰ ਹੈ।
ਠੀਕ ਹੈ, 6 ਟਰੈਕਟਰ ਹੈਗੇ ਜੀ।
ਹਾਂਜੀ।
ਟੌਪ ਮਾਡਲ ਹੀ ਹੈ ਬਾਈ ਜੀ?
ਹਾਂ, ਟੌਪ ਮਾਡਲ ਹੀ ਹੈ ਸਰ।
ਠੀਕ ਹੈ ਬਾਈ ਜੀ। ਤਕਰੀਬਨ ਬਾਈ ਜੀ ਜੇ ਤੁਸੀਂ 855 ਕਿਸੇ ਵੀ ਤਰ੍ਹਾਂ ਦਾ ਚਾਹੁੰਦੇ ਹੋ, ਠੀਕ ਹੈ ਜੀ, ਟੌਪ ਤੋਂ ਟੌਪ ਮਾਡਲ, ਜਿਵੇਂ ਆਪਾਂ ਕਹਿ ਦਈਏ ਬਾਈ ਜੀ 24 ਮਾਡਲ, ਤਾਂ ਬਾਈ ਕੋਲ ਉਹ ਵੀ ਅਵੇਲੇਬਲ ਹੁੰਦਾਗਾ। ਤੇ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਸਵਰਾਜ 744 FE ਤੋਂ। ਤਾਂ ਵੀ ਟਰੈਕਟਰ ਦੀ ਕੰਡੀਸ਼ਨ ਚਾਰੇ ਪਾਸੇ ਘੁੰਮ ਕੇ ਦਿਖਾ ਦੇ। ਪੂਰਾ ਫੁੱਲ ਟੌਪ ਮਾਡਲ ਹੈ। ਇੱਕ XT ਚ ਆ ਜਾਂਦਾ ਤੇ ਇੱਕ FE ਆ ਜਾਂਦਾ ਗਾ। ਇਹ FE ਹੈ ਬਾਈ ਜੀ, 4 ਸਟਾਰ ਆ, ਰਿਵਰਸ PTO ਹੈਗਾ ਤੇ ਡਬਲ ਡਿਸਟ੍ਰੀਬਿਊਟਰ, ਟੌਪ ਮਾਡਲ ਹੈਗਾ।
ਫੁੱਲ ਟੌਪ ਮਾਡਲ ਆ ਜੀ। ਫੁੱਲ ਟੌਪ ਮਾਡਲ ਆ।
ਠੀਕ ਹੈ ਜੀ। ਤੇ ਆਮ ਬਾਈ ਜੀ ਤੁਸੀਂ ਦੇਖਦੇ ਹੋਵੋਗੇ 13 ਦੇ ਟਾਇਰ ਵਾਲੇ ਹੁੰਦੇ ਨੇਗੇ ਤੇ ਇਹ ਬਾਈ 14 ਦੇ ਟਾਇਰਾਂ ਵਾਲਾ ਗਾ।
ਹਾਂ, ਫੁੱਲ ਟੌਪ ਮਾਡਲ ਆ ਜੀ।
ਠੀਕ ਹੈ ਜੀ। ਤੇ ਟਾਇਰ ਕਿੰਨੇ ਕੁ ਪੈਸੇ ਪਏ ਬਾਈ?
ਟਾਇਰ ਪਿਛਲੇ ਟਾਇਰ ਤਾਂ ਹੈਗੇ ਹੀ 80 85 ਪੈਸੇ, ਮੂਹਰੇ ਨਾਲ ਦੇ ਅੱਧੇ ਹੈਗੇ ਜੀ।
ਠੀਕ ਹੈ ਜੀ, ਅੱਧੇ ਹੈਗੇ ਹੈਗੇ ਤਕਰੀਬਨ। ਮਾਡਲ ਬਾਈ ਜੀ?
ਮਾਡਲ 2016।
ਠੀਕ ਹੈ ਜੀ। ਲੈ ਬਈ ਜਸਪ੍ਰੀਤ, 16 ਮਾਡਲ ਆ।
ਬਠਿੰਡਾ ਨੰਬਰ ਹੈ ਜੀ।
ਕੰਡੀਸ਼ਨ ਦਿਖਾ ਦੇ ਪਹਿਲਾਂ, ਖੋਲ ਕੇ ਲੈ ਦਿਖਾ ਦੇ। 16 ਮਾਡਲ ਆ ਬਾਈ ਜੀ, ਕੰਡੀਸ਼ਨ ਪੂਰੀ ਚੈੱਕ ਕਰੋ ਬਾਈ ਜੀ। ਨਵਾਂ ਟਰੈਕਟਰ ਕਹਿ ਰਹੀ ਹੈ ਨਾ ਆਪਾਂ ਬਾਈ ਜੀ, ਪੂਰਾ ਓਕੇ ਦੀ ਰਿਪੋਰਟ ਚ ਹੈਗਾ। ਤੇ ਡਿਮਾਂਡ ਬਾਈ ਜੀ ਕਾਕਣੇ ਦੀ?
ਇਹਦੀ ਡਿਮਾਂਡ ਦੀ ਹੈਗੀ ਆ 5,10,000 ਰੁਪਏ ਜੀ।
ਠੀਕ ਆ ਜੀ। ਲੈ ਵੀ ਪੂਰਾ ਸੋਹਣਾ ਟਰੈਕਟਰ ਹੈਗਾ। ਟੱਚ ਕੇ ਫੱਚ ਦੀ ਬਈ ਗਾਰੰਟੀ ਆ?
ਹਾਂ ਜੀ, ਫੁੱਲ ਗਾਰੰਟੀ ਹੈ।
ਠੀਕ ਹੈ ਜੀ। ਪੰਜਾਬ ਜਾਂ ਹਰਿਆਣਾ ਬਾਈ ਜੀ?
ਪੰਜਾਬ ਜੀ, ਬਠਿੰਡਾ ਨੰਬਰ ਆ ਲੋਕਲ।
ਲੈ ਵੀ PV03 Bathinda ਦਾ ਨੰਬਰ ਹੈਗਾ, ਚੈੱਕ ਕਰ ਲਓ ਕੰਡੀਸ਼ਨ। ਤੇ ਅੱਗੇ ਹੈਗਾ ਬਾਈ ਜੀ Swaraj855 4 ਸਟਾਰ ਤੇ ਦੇਗੇ ਬਿਨਾਂ ਦੇਗੇ ਚੁੱਲ੍ਹੇ ਵਾਲਾ। ਤੇ ਫਰੰਟ ਤੁਸੀਂ ਦੇਖ ਸਕਦੇ ਹੋ ਬਾਈ ਜੀ, ਘੋੜਾ ਬੰਪਰ ਲੱਗਿਆ ਹੈ।
ਹਾਂਜੀ, ਪੂਰਾ ਹੈਵੀ ਬੈਂਪਰ ਹੈ ਜੀ।
ਨੰਬਰ ਬਾਈ ਜੀ? ਠੀਕ ਹੈ ਜੀ। ਨੰਬਰ ਪੰਜਾਬ ਬਾਈ?
ਨੰਬਰ ਹਰਿਆਣਾ ਜੀ, NOC ਮਿਲ ਜੂ।
ਠੀਕ ਹੈ ਜੀ। ਫਰੰਟ ਜਮਾ ਨਵੇਂ ਟਾਇਰ ਨੇ ਬਾਈ ਜੀ।
ਹਾਂਜੀ।
ਤੇ ਬੈਕ ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ?
ਚਾਰੇ ਟਾਇਰ ਪਏ ਆ ਜੀ 90 95 ਪਏ, 95 ਪੈਸੇ ਪਏ ਆ ਜੀ। MRF ਦਾ ਚੌਕੜਾ ਜੀ।
ਠੀਕ ਹੈ ਜੀ, MRF ਦਾ ਚੌਕੜਾ ਹੈਗਾ। ਤੇ ਫਰੰਟ ਟਾਇਰ ਵੀ ਬਾਈ ਜੀ ਹੋਰਾਂ ਨਾਲੋਂ ਗੁੱਡੀ ਅਲੱਗ ਦੇ ਵਾਲੇ ਨੇ ਨਾ ਬਾਈ ਜੀ?
ਹਾਂਜੀ, ਮਹਿੰਗੇ ਵਾਲੇ।
ਮਹਿੰਗੇ ਵਾਲੇ ਟਾਇਰ ਨੇ ਬਾਈ ਜੀ।
ਇਹ 4 ਸਪੀਡ ਹੈ ਜੀ।
ਠੀਕ ਹੈ ਜੀ। ਲੈ ਵੀ 4 ਸਪੀਡ ਹੈਗਾ, ਜਿਵੇਂ ਆਪਾਂ ਕਹੀਏ ਗੇਅਰ ਲਾਇਆ ਹੋਇਆ 4 ਸਪੀਡ ਵਾਲਾ।
ਹਾਂਜੀ।
ਲਓ ਬਾਈ ਜੀ, ਚੈੱਕ ਕਰੋ, 3 ਸਪੀਡ ਨਹੀਂ ਹੈਗਾ, 2 ਸਪੀਡ ਨਹੀਂ ਹੈਗਾ, 4 ਸਪੀਡ ਚ ਆ ਗਿਆ।
ਕਨੋਪੀ ਲੱਗੀ ਹੈ ਜੀ।
ਕਨੋਪੀ ਛਤਰੀ ਲੱਗੇ ਆ ਵਧੀਆ, ਪੂਰੀ ਡੈਕੋਰੇਸ਼ਨ ਵਾਲੀ ਕਨੋਪੀ ਛਤਰੀ ਲੱਗੇ ਹੋਈ ਹੈ ਬਾਈ ਜੀ।
ਹਾਂਜੀ।
4 ਸਟਾਰ 4 ਸਪੀਡ। ਤੇ ਮਾਡਲ ਬਾਈ ਜੀ?
ਮਾਡਲ 14 ਜੀ।
ਲੈ ਬਈ 14 ਮਾਡਲ ਆ ਗਿਆ। ਸੋਹਣਾ ਪਿਆ ਨਾ ਬਈ ਟਰੈਕਟਰ ਵੀ।
ਫੁੱਲ ਸੋਹਣਾ ਪਿਆ ਜੀ।
ਪੂਰਾ ਸਮਾਈ ਚ ਚੱਲਿਆ ਹੋਇਆ ਟਰੈਕਟਰ ਕਹਿ ਲਈਏ ਬਈ। ਇੰਜਨ ਗੇਅਰ ਦਾ ਓਕੇ ਬਈ?
ਹਾਂਜੀ, ਇੰਜਨ ਗੇਅਰ ਦਾ 17 ਮਾਡਲ ਜਿੰਨੀ ਕੰਡੀਸ਼ਨ ਪਈ ਹੈ।
ਤੇ ਠੀਕ ਹੈ, 16 17 ਮਾਡਲ ਤੋਂ ਪਲੱਸ ਵਾਲੀ ਕੰਡੀਸ਼ਨ ਪਈ ਆ ਬਈ, ਪੂਰਾ ਸਾਫ ਪਿਆ ਹੈਗਾ। ਤੇ 4 ਸਪੀਡ ਜਾ ਕੇ ਤੇ ਡਿਮਾਂਡ ਬਾਈ ਜੀ ਦੀ?
5,23,000 ਰੁਪਏ ਜੀ।
ਠੀਕ ਹੈ ਜੀ, ਤੇ ਮਾਣ ਤਾਨ ਬਾਈ?
ਮਾਣ ਤਾਨ ਕਰ ਦਿਆਂਗੇ ਮੌਕੇ ਤੇ।
ਠੀਕ ਹੈ ਜੀ। ਤੇ ਅੱਗੇ ਆ ਗਿਆ ਬਾਈ Swaraj855 5 ਸਟਾਰ ਵਾਲਾ।
ਹਾਂਜੀ।
ਤੇ ਨੰਬਰ ਬਾਈ ਜੀ?
ਨੰਬਰ ਹਰਿਆਣਾ HR 25 ਡੱਬ ਵਾਲੀ ਦਾ ਜੀ।
ਠੀਕ ਹੈ, ਦੇਗੀ ਚੁੱਲ੍ਹੇ ਵਾਲਾ, 3 ਸਪੀਡ।
3 ਸਪੀਡ, ਫੁੱਲ ਟੌਪ ਮਾਡਲ ਆ ਜੀ।
ਠੀਕ ਹੈ ਜੀ।
ਪੁਰਾਣੀ ਸ਼ੋਅ 'ਚ ਜੀ ਜ਼ਿਆਦਾ ਡਿਮਾਂਡ ਆ।
ਠੀਕ ਹੈ ਜੀ, LMH।
ਹਾਂਜੀ।
ਤੇ ਲਓ ਬਈ, ਚੈੱਕ ਕਰੋ, ਅਲੱਗ ਦੇ ਕਲੱਚ ਵਾਲਾ ਆ ਗਿਆ ਬਾਈ ਜੀ, 3 ਸਪੀਡ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, 16 ਦੇ ਟਾਇਰਾਂ 'ਚ ਆ ਗਿਆ, ਪੂਰਾ ਸੋਹਣਾ ਟਰੈਕਟਰ ਆ। ਤੇ ਕਿੰਨੇ ਘੰਟੇ ਚੱਲਿਆ ਬਾਈ ਜੀ ਤਕਰੀਬਨ?
ਇਹ ਚੱਲਿਆ ਜੀ 1070 ਘੰਟੇ।
ਠੀਕ ਆ ਜੀ, 1070 ਘੰਟੇ।
ਹਾਂਜੀ। ਕੋਈ ਨਟ ਨਹੀਂ ਖੁੱਲਿਆ ਜੀ ਹਜੇ ਤਾਈਂ।
ਲੈ ਬਈ। ਠੀਕ ਹੈ, ਨਟ ਤੱਕ ਵੀ ਨਹੀਂ ਖੁੱਲਿਆ, ਸਰਵਿਸ ਕੰਪਨੀ ਰਿਕਾਰਡ ਹੀ ਚੱਲਿਆ ਹੋਇਆ ਹੈਗਾ।
ਹਾਂ, ਕੰਪਨੀ ਰਿਕਾਰਡ ਚੱਲਿਆ, 85 ਪੈਸੇ 90 ਪੈਸੇ ਟਾਇਰ ਪਏ।
ਠੀਕ ਹੈ ਜੀ, ਇੱਕੇ ਮਾਡਲ ਹੈਗਾ ਬਾਈ।
ਹਾਂਜੀ।
ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ 735 ਹੈ ਜੀ।
ਠੀਕ ਹੈ, 7,35,000 ਰੁਪਇਆ।
35,000।
ਮਾਣ ਤਾਨ ਹੋ ਜੂ ਬਈ ਮੌਕੇ ਤੇ?
ਪੂਰਾ ਕਰ ਦਿਆਂਗੇ ਜੀ।
ਠੀਕ ਹੈ ਜੀ। ਲੈ ਬਈ, ਹੁਣ ਤੁਹਾਨੂੰ ਕੋਕਾ ਕੋਰਾ ਕਹਿ ਲਈਏ ਚਾਹੀਦੀ ਹੈ ਨਾ, ਕਈ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਸਾਨੂੰ ਬਈ 24 ਮਾਡਲ ਟਰੈਕਟਰ ਦਿਖਾਇਓ। ਇਹ ਟਰੈਕਟਰ ਮਗਰ ਤੁਸੀਂ ਸਿੱਧੇ ਸਿੱਧਾ ਲਾ ਕੇ ਚੱਲੋ, ਲੱਖ ਤੋਂ 1.5 ਲੱਖ ਰੁਪਏ ਦਾ ਫਾਇਦਾ ਹੋਊਗਾ ਹੀ ਹੋਊਗਾ।
ਹਾਂਜੀ।
ਠੀਕ ਹੈ ਜੀ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 24 ਮਾਡਲ ਆ ਜੀ।
ਕਹਿਣ ਦੀ ਵੈਸੇ ਲੋੜ ਹੀ ਨਹੀਂ ਹੈਗੀ ਨਾ ਇਹਨੂੰ ਤਾਂ।
ਹਾਂਜੀ।
ਇੱਕ ਉਹ ਸ਼ੋਅ ਦਿਖਾ ਦੇ ਜਸਪ੍ਰੀਤ, ਇੱਕ ਇਹ ਸ਼ੋਅ ਦਿਖਾ ਦੇ। ਤੇ ਬਾਈ ਜੀ, ਕਮੈਂਟ ਤੁਸੀਂ ਕਰਿਓ ਬਾਈ ਜੀ ਵੀ ਅੱਜ ਕੱਲ ਕਿਹੜਾ ਜ਼ਿਆਦਾ ਟ੍ਰੈਂਡ ਚੱਲ ਰਿਹਾ, ਪਰ ਕੰਪਨੀ ਨੇ ਬਾਈ ਜੀ ਮੰਨ ਕੇ ਚੱਲੋ ਇਨਾਮ ਲੈ ਲਿਆ ਵੀ ਅੱਜ ਤੱਕ ਬਹੁਤ ਜ਼ਿਆਦਾ ਟਰੈਕਟਰ ਵਿਕੇ ਨੇਗੇ।
ਨੰਬਰ 1 ਤੇ ਆ ਗਿਆ ਜੀ ਇਹ।
ਨੰਬਰ 1 ਤੇ Swaraj855 ਚੱਲ ਰਹੀ ਹੈ ਨਾ ਬਾਈ ਜੀ?
ਹਾਂਜੀ।
ਠੀਕ ਆ ਬਾਈ ਜੀ, ਟੌਪ ਮਾਡਲ ਆ ਗਿਆ। ਇਹ ਵੀ 3 ਸਪੀਡ ਚ ਆ ਗਿਆ ਬਾਈ ਜੀ?
3 ਸਪੀਡ ਜੀ, ਫੁੱਲ ਟੌਪ ਮਾਡਲ ਆ ਜੀ।
ਠੀਕ ਹੈ ਜੀ, 3 ਸਪੀਡ ਚ ਆ ਗਿਆ ਬਾਈ ਜੀ, ਟੌਪ ਮਾਡਲ ਆ ਗਿਆ, 5 ਸਟਾਰ ਆ ਗਿਆ, ਅਲੱਗ ਦੇ ਕਲੱਚ ਵਾਲਾ ਆ ਗਿਆ ਬਾਈ ਜੀ।
ਹਾਂਜੀ।
ਤੇ 24 ਮਾਡਲ ਆ ਗਿਆ। ਤੇ ਕਿੰਨੇ ਘੰਟੇ ਚੱਲਿਆ ਬਾਈ ਜੀ ਤਕਰੀਬਨ?
ਇਹ 136 ਘੰਟੇ ਚੱਲਿਆ ਜੀ।
ਲੈ ਬਾਈ, 137 ਘੰਟੇ ਚੱਲਿਆ ਹੋਇਆ ਹੈਗਾ। ਮੈਨੂੰ ਲੱਗਦਾ ਪਹਿਲੀ ਸਰਵਿਸ ਹੀ ਹੋਈ ਹੋਈ ਹੈ ਨਾ।
ਹਾਂ, ਮੀਟਰ ਦਿਖਾ ਦੇ। ਹਾਂਜੀ, ਇੱਕ ਸਰਵਿਸ ਹੋਈ ਹੈ ਜੀ।
ਲੈ ਬਈ, ਕੰਪਨੀ ਰਿਕਾਰਡ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, 37 ਵੀ ਨਹੀਂ, 135 ਘੰਟੇ ਚੱਲਿਆ ਹੋਇਆ ਹੈਗਾ।
ਹਾਂਜੀ।
ਲੈ ਵੀ ਪੂਰਾ ਫੁੱਲ ਟੌਪ ਮਾਡਲ ਆ ਗਿਆ।
ਹਾਂਜੀ।
ਤਕਰੀਬਨ ਜਿਵੇਂ ਮੈਂ ਸਹੀ ਗੱਲ ਕਿਹਾ ਹੈ ਨਾ ਬਾਈ ਜੀ, 1.5 ਤੋਂ 2 ਲੱਖ ਤੋਂ 1.5 ਲੱਖ ਰੁਪਏ ਦਾ ਫਾਇਦਾ ਹੋ ਜੂ ਸਿੱਧਾ।
ਹਾਂਜੀ।
ਤੇ ਪੰਜਾਬ ਨੰਬਰ ਕਿ ਬਾਈ ਜੀ ਹਰਿਆਣਾ?
ਬਠਿੰਡਾ ਨੰਬਰ ਹੈ ਜੀ।
ਠੀਕ ਹੈ। ਲੈ ਬਈ, ਹੁਣ ਤੁਹਾਨੂੰ ਹਰਿਆਣਾ ਨੰਬਰ ਨਹੀਂ, ਪੰਜਾਬ ਨੰਬਰ ਮਿਲੂਗਾ।
ਬਠਿੰਡਾ ਨੰਬਰ ਆ।
ਠੀਕ ਹੈ ਜੀ।
ਹਾਂਜੀ, First party.
ਤੇ ਫਸਟ ਪਾਰਟੀ ਦਾ? ਠੀਕ ਹੈ ਜੀ। ਬਸ ਇੱਕ ਚੀਜ਼ ਦੀ ਘਾਟ ਆ, ਹੁਣ ਤਾਂ ਹਾਰ ਪਾਉਣ ਦੀ ਲੋੜ ਆ ਨਾ। ਜਿਹੜਾ ਆ ਗਿਆ ਬਾਈ ਜੀ, ਹਾਰ ਜ਼ਰੂਰ ਪਾ ਕੇ ਲੈ ਜਾਓ।
ਹਾਂਜੀ। ਹਾਂਜੀ।
ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ 8,10,000 ਰੁਪਏ ਜੀ।
ਠੀਕ ਹੈ ਜੀ, 8,10,000 ਰੁਪਇਆ ਡਿਮਾਂਡ ਹੈਗੀ।
10।
ਤੇ ਕਾਪੀ ਕਾਗਜ਼ਾਂ ਦਾ ਓਕੇ ਬਾਈ ਜਮਾ?
ਹਾਂਜੀ, ਓਕੇ, ਕਾਪੀ ਬਣ ਗਈ ਇਹ।
ਠੀਕ ਹੈ। ਤੇ ਮਾਣ ਤਾਨ ਹੋ ਜੂ ਬਈ ਮੌਕੇ ਤੇ?
ਮਾਣ ਤਾਨ ਕਰ ਦਿਆਂਗੇ ਜੀ।
ਠੀਕ ਹੈ ਜੀ। ਜੇ ਬਾਈ ਪੁਰਾਣਾ 855 ਕਿਸੇ ਵੀ ਕਿਸਮ ਦਾ ਕਟਾਉਣਾ, 21, 22, 23, 24, 22 ਮਾਡਲ, ਉਹ ਵੀ ਕੱਟ ਲੈਣਗੇ ਬਾਈ।
ਹਾਂ, ਕੱਟ ਵੀ ਲਵਾਂਗੇ ਜੀ ਵਿੱਚ। ਹਾਂ।
ਥੋੜੀ ਪੇਮੈਂਟ ਕਰਕੇ ਟਰੈਕਟਰ ਲਿਜਾ ਸਕਦੇ ਹੋ ਬਾਈ।
ਹਾਂ। ਹਾਂ, ਜੇ ਲੋਨ ਕਰਾਉਣਾ, ਲੋਨ ਵੀ ਕਰਵਾ ਦਿਆਂਗੇ।
ਲੋਨ ਵੀ ਤੇ ਪਹਿਲਾਂ ਨਗਦ ਹੈ ਕਿ ਬਈ ਲੋਨ ਦੀ ਪਹਿਲਾਂ ਵੀ?
ਹੈਂ?
ਪਹਿਲਾਂ ਲੋਨ ਕਲੀਅਰ ਹੈ ਤੇ?
ਲੋਨ ਕਲੀਅਰ ਆਪਾਂ ਭਰਤਾ ਜੀ।
ਠੀਕ ਹੈ, ਪਹਿਲਾਂ ਕਲੀਅਰ ਹੈ ਬਾਈ।
ਹਾਂ।
ਠੀਕ ਆ। ਤੇ ਹੁਣ ਬਾਈ ਜੇ ਕਿਸੇ ਨੇ ਕਰਵਾਉਣਾ, ਤੁਹਾਡੇ ਸਿਬਲ ਤੇ ਡਿਪੈਂਡ ਆ ਕਿੰਨੇ ਦਾ ਲੋਨ ਹੁੰਦਾ ਨਾ ਬਾਈ ਜੀ।
ਹਾਂਜੀ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ 750 ਦਾ।
ਹਾਂਜੀ।
ਤੇ ਸਾਦੀ ਕਟਾਈ ਜਾਏਗਾ ਬਾਈ ਜੀ?
ਸਾਦੀ ਕਟਾਈ ਚ ਆ ਗਿਆ ਜੀ।
ਠੀਕ ਹੈ ਜੀ। ਤੇ ਮਾਡਲ?
ਸਾਦਾ ਹਾਂਜੀ।
ਮਾਡਲ ਜੀ?
ਮਾਡਲ 2007।
ਲੈ ਵੀ 2007 ਮਾਡਲ ਹੈਗਾ, 14 ਦੇ ਟਾਇਰਾਂ ਤੇ ਹੈਗਾ। ਟਾਇਰ ਕਿੰਨੇ ਕੁ ਪੈਸੇ ਪਏ ਬਾਈ?
ਟਾਇਰ ਜੀ ਪਿਛਲੇ ਤਾਂ ਮੰਨ ਲਓ 90 ਪੈਸੇ ਹੀ ਪੈ ਰਹੇ ਆ, ਮੂਹਰਲੇ 60 ਪੈਸੇ, 50 60 ਪੈਸੇ ਟਾਇਰ ਹੈ ਜੀ।
ਇੰਜਨ ਗੇਅਰ ਦਾ ਜੀ?
ਇੰਜਨ ਗੇਅਰ ਦਾ ਜਮਾ ਓਕੇ ਹੈ ਜੀ।
ਹਰਿਆਣਾ ਨੰਬਰ?
ਹਰਿਆਣਾ ਨੰਬਰ।
NOC ਮਿਲਣੀ ਨਹੀਂ?
NOC 7 ਮਾਡਲ ਹੈ, ਡਾਊਨ ਮਾਡਲ ਦੀ ਮਿਲਦੀ ਨਹੀਂ।
ਠੀਕ ਹੈ ਜੀ।
ਹਾਂ।
ਬਾਕੀ ਕਾਪੀ ਕਾਗਜ਼ ਬਾਈ ਤੁਹਾਨੂੰ ਮਿਲ ਜਾਣਗੇ।
ਕਾਪੀ ਕਾਗਜ਼ ਦਾ ਓਕੇ ਆ ਸਾਰਾ ਕੁਝ।
ਐਫੀਡੇਵਿਟ ਤੇ ਜਾਊ।
ਹਾਂ, ਨਗਦ ਕੈਸ਼ ਦਾ, ਕੋਈ ਲੋਨ ਨਹੀਂ ਆਪਾਂ।
ਠੀਕ ਹੈ ਜੀ, ਤੇ ਲੋਨ ਹੋਣਾ ਵੀ ਨਹੀਂ ਹੈ ਨਾ ਬਾਈ ਜੀ ਇਹ ਤੇ?
ਟਰੈਕਟਰ ਪੂਰਾ ਸਾਫ ਆ ਬਾਡੀ ਬੂਡੀ ਦਾ।
ਬਸ ਇਹ ਤਾਂ ਐਂ ਆ ਵੀ ਥੋੜੀ ਪੇਮੈਂਟ ਵਾਲਾ ਲੇਟ ਦੇ ਸਕਦਾਗਾ, ਪਰ ਲੋਨ ਨਹੀਂ ਹੋਣਾ।
ਲੋਨ ਨਹੀਂ ਹੋਣਾ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ 295 ਹੈ ਜੀ।
ਠੀਕ ਹੈ ਜੀ।
ਹਾਂ।
ਮਾਣ ਤਾਨ ਹੋ ਜਾਊਗਾ ਜੀ। ਤੇ ਅੱਗੇ ਬਾਈ ਜੀ ਐਸਰ?
ਮਾਨਤਨ ਹੋ। ਆਈਸ਼ਰ 241।
ਤੇ ਬਾਈ ਜੀ ਇਹ ਵੀ ਪੂਰਾ ਸੋਹਣਾ ਟਰੈਕਟਰ ਹੈਗਾ, ਪਾਵਰ ਸਟੀਅਰਿੰਗ ਵਾਲਾ ਬਾਈ ਜੀ ਇਹ?
ਨਹੀਂ ਨਹੀਂ, ਬਿਨਾ ਪਾਵਰ ਹੈ ਜੀ, 16 ਮਾਡਲ ਆ।
ਠੀਕ ਹੈ ਜੀ।
ਹਾਂਜੀ।
ਬਠਿੰਡੇ ਦਾ ਨੰਬਰ ਹੈ ਜੀ।
ਬਠਿੰਡੇ ਦਾ ਨੰਬਰ ਹੈ ਜੀ।
ਫਸਟ ਪਾਰਟੀ ਦਾ ਜੀ?
ਹਾਂ, ਪਹਿਲੀ ਪਾਰਟੀ।
ਠੀਕ ਹੈ, ਬੈਕ ਟਾਇਰ ਨਵੇਂ ਨੇਗੇ, ਫਰੰਟ ਟਾਇਰ ਹੈਗੇ 75 80 ਪੈਸੇ।
ਹਾਂਜੀ।
ਤੇ 16 ਮਾਡਲ ਆ, ਰੰਗ ਪੇਂਟ ਜੀ?
ਰੰਗ ਪੇਂਟ ਸਾਫ ਹੈ ਜੀ।
ਠੀਕ ਹੈ ਜੀ, ਤੇ ਡਿਮਾਂਡ ਬਾਈ ਜੀ?
ਡਿਮਾਂਡ 245 ਹੈ।
ਠੀਕ ਹੈ ਜੀ, ਬਾਈ ਵੀ 2,45,000 ਰੁਪਇਆ।
ਹਾਂਜੀ।
ਤੇ ਅੱਗੇ ਬਾਈ ਜੀ ਸੋਨਾਲੀਕਾ? ਤਕਰੀਬਨ ਠੀਕ ਹੈ ਜੀ, ਭੱਠਿਆਂ ਵਾਲਾ ਲਈ ਜਿਵੇਂ ਆਪਾਂ ਕਹੀਏ ਬੈਸਟ ਟਰੈਕਟਰ।
ਸੋਨਾਲੀਕਾ 55 ਜੀ। ਹਾਂਜੀ।
ਭੱਠਿਆਂ ਦੀ ਡਿਮਾਂਡ ਇਹ ਟਰੈਕਟਰਾਂ ਤੇ ਬਹੁਤ ਜ਼ਿਆਦਾ ਰਹਿੰਦੀ ਹੈਗੀ ਵੀਰੇ।
ਹਾਂਜੀ।
ਤੇ 60 HP ਚ ਆ ਗਿਆ।
60 HP ਹੈ ਜੀ ਇਹ।
DI ਠੀਕ ਹੈ, ਸੇਮ ਮਾਡਲ ਆ।
6 ਮਾਡਲ ਆ।
ਟਾਇਰ ਬਾਈ ਜੀ?
ਟਾਇਰ ਇਹਦੇ ਪਿਛਲੇ ਤਾਂ 70 ਕੁ ਪੈਸੇ ਹੈਗੇ, ਮੂਹਰਲੇ 60 ਕੁ ਪੈਸੇ ਆ।
ਠੀਕ ਹੈ, ਮੂਹਰਲੇ 60 ਕੁ ਪੈਸੇ ਆ। ਤੇ ਡਿਮਾਂਡ ਬਾਈ ਜੀ?
ਹਾਂਜੀ। ਡਿਮਾਂਡ ਇਹਦੀ ਹੈਗੀ ਹੈ ਜੀ 2,92,000 ਰੁਪਏ।
2,92,000।
Power steering.
Power steering, top model ਵਾਲਾ ਕਹਿ ਦਈਏ ਨਾ ਬਾਬਾ।
ਹਾਂਜੀ। ਹਾਂਜੀ।
ਠੀਕ ਹੈ, ਸਿੰਗਲ ਡਿਸਟ੍ਰੀਬਿਊਟਰ ਚ ਆ ਕੇ ਬਾਈ ਜੀ?
ਹਾਂ, ਸਿੰਗਲ ਡਿਸਟ੍ਰੀਬਿਊਟਰ।
ਠੀਕ ਹੈ ਜੀ, ਡਬਲ ਕਲੱਚ?
Double clutch.
ਠੀਕ ਹੈ ਬਾਈ, ਪੰਜਾਬ ਨੰਬਰ ਹੈਗਾ।
50 ਨੰਬਰ ਹੈ।
ਤੇ ਇਹ ਤੋਂ ਬਿਨਾਂ ਬਾਈ ਕੋਈ ਘਰੇ ਟਰੈਕਟਰ ਤਾਂ ਨਹੀਂ ਖੜੇਗਾ?
ਘਰੇ ਆਪਣੇ ਕੋਲੇ 22 ਮਾਡਲ ਖੜਾ ਹੈ, 3 ਸਪੀਡ 855, ਜਮਾ ਨਵਾਂ ਟਰੈਕਟਰ, 500 ਘੰਟਾ ਚੱਲਿਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ, ਡਿਮਾਂਡ?
ਡਿਮਾਂਡ ਉਹਦੀ ਹੈਗੀ ਹੈ 7,70,000 ਰੁਪਏ।
ਠੀਕ ਹੈ ਜੀ।
ਤੇ ਹੋਰ ਆਪਣੇ ਕੋਲੇ 19 ਮਾਡਲ ਖੜਾ ਹੀ 855, 16 ਟਾਇਰਾਂ 'ਚ।
ਠੀਕ ਹੈ, ਜਿਵੇਂ ਬਾਈ ਜੀ ਤੁਹਾਨੂੰ ਮੈਂ ਸਟਾਰਟਿੰਗ 'ਚ ਵੀਡੀਓ 'ਚ ਕਹਿਤਾ ਸੀਗਾ ਵੀ 855 ਜਿਹੜਾ ਟਰੈਕਟਰ ਵੀ ਖਰੀਦਣਾ ਆ, ਬਾਈ ਨਾਲ ਸੰਪਰਕ ਕਰ ਲਿਓ, ਸਹੀ ਗੱਲ ਹੈ ਨਾ ਬਾਈ?
ਨਵਾਂ ਖਰੀਦਣਾ ਤਾਂ ਵੀ ਸੰਪਰਕ ਕਰ ਲਓ।
ਨਵਾਂ ਖਰੀਦਣਾ ਤਾਂ ਵੀ ਸੰਪਰਕ ਕਰ ਲਿਓ।
ਹਾਂਜੀ।
ਠੀਕ ਆ, ਰੇਟ ਜੇ ਕਿਤੇ ਹੋਰ ਪਤਾ ਕਰਕੇ ਆਏ ਜੇ, ਉਹ ਤੋਂ ਵੀ ਘੱਟ ਤੇ ਦਵਾ ਦਾਂਗੇ।
ਹਾਂਜੀ, ਕਰ ਦੇਂਗੇ।
ਠੀਕ ਹੈ।
ਹਾਂਜੀ।
ਠੀਕ ਹੈ ਬਾਈ ਗਗਨ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ।
ਤੇ ਲਓ ਬਾਈ, ਵੀਡੀਓ ਸ਼ੇਅਰ, ਲਾਈਕ, ਕਮੈਂਟ ਨਾ ਕਰਨਾ ਭੁੱਲਣਾ ਤੇ ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਧੰਨਵਾਦ, ਸਤਿ ਸ਼੍ਰੀ ਅਕਾਲ।